ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅਸੀਂ ਨੌਜਵਾਨ ਪੀੜ੍ਹੀ ਲਈ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਜੰਮੇ ਜਾਏ ਨਿਰੇ ਪੂਰੇ ਪ੍ਰਵਾਸ ਲਈ ਨਹੀਂ, ਪੰਜਾਬ ਦੀ ਮਿੱਟੀ ਵੀ ਉਹਨਾਂ ਲਈ ਹੈ। ਉਸ ਮਿੱਟੀ ਦੇ ਕਣਾਂ ਲਈ ਅਸੀਂ ਕੀ ਕਰ ਸਕਦੇ ਹਾਂ ਜਿਹਨੇ ਸਾਨੂੰ ਜੰਮਿਆ ਜਾਇਆ। ਸੋ ਅੱਜ ਇੱਕ ਹੋਰ ਨੌਜਵਾਨ ਕੁੜੀ ਜਿਹੜੀ ਅੱਲ੍ਹੜ ਉਮਰੇ PCS judiciary ਹੈ, ਜਿਹੜੀ ਸਾਡੇ ਜੱਜ ਬਣਦੇ ਆ, ਸਾਡੇ ਆਮ ਕਹਾਵਤਾਂ 'ਚ ਸ਼ਬਦ ਹੈ ਕਿ ਫਲਾਣਿਆਂ ਤੂੰ ਜੱਜ ਲੱਗਿਆ, ਉਹ ਜੱਜ ਬਣੀ ਹੈ। ਇੱਕ ਐਸਾ ਪਰਿਵਾਰ ਜਿੱਥੇ ਬਹੁਤ ਸਾਰੇ ਅਫਸਰ ਹੈ, ਐਸੇ ਪਰਿਵਾਰ 'ਚ ਰਹਿਣਾ, ਤਿਆਰੀ ਕਰਨੀ, ਤਰੀਕਾ ਕੀ ਹੈ, ਉਹਨਾਂ ਤੋਂ ਜਾਣਾਂਗੇ। ਪਹਿਲੇ ਅਟੈਂਪਟ 'ਚ ਉਹਨਾਂ ਨੇ ਟੈਸਟ ਨੂੰ ਪਾਸ ਕੀਤਾ ਹੈ। ਪਹਿਲੇ ਅਟੈਂਪਟ 'ਚ ਟੈਸਟ ਪਾਸ ਕਰਨ ਦਾ ਤਜਰਬਾ ਵੀ ਜਾਣਾਂਗੇ, ਤਿਆਰੀ ਦਾ ਕੀ ਪ੍ਰੋਗਰਾਮ ਰਿਹਾ, ਦਿਮਾਗ ਕਿਸ ਤਰ੍ਹਾਂ ਨਾਲ ਸਾਧ ਕੇ ਰੱਖਿਆ, ਮਨ ਨੂੰ ਕਿਵੇਂ ਕਾਬੂ ਰੱਖਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸੰਦੀਪ ਕੌਰ ਜੀ ਦਾ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਹੈ ਤੁਹਾਡਾ?
ਵਧੀਆ ਸਰ।
ਇੱਕ ਬੰਦਾ ਸੁਪਨਾ ਲੈਂਦਾ ਹੈ ਵੀ ਮੈਂ ਆਹ ਕਰੂੰਗਾ, ਉਹ ਕਰੂੰਗਾ, ਫਿਰ ਸੁਪਨਿਆਂ ਚੋਂ ਸੁਪਨਾ ਚੁਣਿਆ ਜਾਂਦਾ ਹੈ।
ਹਾਂਜੀ ਸਰ। ਹਾਂਜੀ ਸਰ।
ਜੱਜ ਬਣਨ ਵਾਲਾ ਜਾਂ PCS ਦੇ ਇਸ ਰਾਹ ਤੁਰਨ ਵਾਲਾ ਜਿਹੜਾ ਜੁਡੀਸ਼ਰੀ ਦਾ, ਇਹ ਕਦੋਂ ਕੁ ਚੁਣਿਆ?
ਸਰ, ਐਕਚੁਅਲੀ ਬਚਪਨ ਤੋਂ ਹੀ ਮੇਰੇ ਫਾਦਰ ਦਾ ਏਮ ਸੀਗਾ ਕਿ ਸਾਰੇ ਬੱਚਿਆਂ ਨੂੰ ਅਲੱਗ-ਅਲੱਗ ਪ੍ਰੋਫੈਸ਼ਨ ਦੇ ਵਿੱਚ ਪਾਉਣ ਦਾ, ਅਤੇ ਉਹ ਮੈਨੂੰ ਛੋਟੇ ਹੁੰਦੇ ਹੀ ਕਹਿੰਦੇ ਹੁੰਦੇ ਸੀ ਕਿ ਤੈਨੂੰ ਜੱਜ ਬਣਾਵਾਂਗੇ।
ਹੂੰ ਹੂੰ
ਅਤੇ ਸਰ, ਜਦ ਤੋਂ ਹੀ ਉਹ ਜਿਹੜੀ ਗੱਲ ਹੈ ਮੇਰੇ ਦਿਮਾਗ ਦੇ ਵਿੱਚ ਬੈਠ ਗਈ, ਤਾਂ ਫਿਰ ਉਸ ਟਾਈਮ ਤੋਂ ਹੀ ਮੈਂ ਆਪਦਾ ਡਿਟਰਮਿਨ ਹੋ ਗਈ ਕਿ ਮੈਂ ਜੱਜ ਬਣਨਾ ਹੀ ਹੈ ਬਣਨਾ।
ਤੁਹਾਡੇ ਫਾਦਰ ਬਹੁਤ ਵੱਡੇ ਖਿਡਾਰੀ ਹੈ, ਅਰਜਨ ਅਵਾਰਡੀ ਨੇ।
ਹਾਂਜੀ ਸਰ।
ਜਦੋਂ ਇੱਕ ਫਾਦਰ ਵੀ ਹੈ ਤੇ ਇੱਕ ਹਸਤੀ ਵੀ ਹੁੰਦੀ ਹੈ, ਹੁਣ ਪੁਲਿਸ 'ਚ SP ਨੇ, ਉਸ ਤਰ੍ਹਾਂ ਦੀ ਸ਼ਖਸੀਅਤ ਤੋਂ ਕਿਸ ਤਰ੍ਹਾਂ ਸਿੱਖਣ ਦਾ ਮੌਕਾ ਮਿਲਿਆ?
ਹਾਂਜੀ ਸਰ। ਸਰ, ਮਤਲਬ ਮੇਰੇ ਫਾਦਰ ਹਮੇਸ਼ਾ ਹੀ ਬਹੁਤ ਜ਼ਿਆਦਾ ਮੋਟੀਵੇਟਿੰਗ ਸੀ ਸਾਡੇ ਲਈ, ਅਤੇ ਮਤਲਬ ਉਹ ਅਰਜੁਨਾ ਅਵਾਰਡੀ ਵੀ ਰਹੇ ਹੈ ਰੋਇੰਗ ਦੇ ਵਿੱਚ, ਅਤੇ ਉਹਨਾਂ ਦਾ ਬਟ ਸਾਨੂੰ ਘਰੇ ਕਦੇ ਫੀਲ ਨਹੀਂ ਹੋਇਆ ਹੈਗਾ ਕਿ ਇੰਨੇ ਵੱਡੇ ਅਹੁਦੇ 'ਤੇ ਬੈਠੇ ਨੇ। ਸਾਡੇ ਲਈ ਤਾਂ ਸਰ ਫਾਦਰ ਹੀ ਸੀਗੇ ਹਮੇਸ਼ਾ, ਅਤੇ I think one of the best father ਸੀਗੇ, because ਉਹਨਾਂ ਨੇ ਹਰ ਇੱਕ ਰਿਸਪੋਂਸੀਬਿਲਿਟੀ ਜਿਹੜਾ ਇੱਕ ਫਾਦਰ ਨੂੰ ਚਾਹੀਦੀ ਹੁੰਦੀ ਆਪਦੇ ਬੱਚੇ ਲਈ ਨਿਭਾਉਣ ਲਈ, ਉਹਨਾਂ ਨੇ ਹਰ ਇੱਕ ਰਿਸਪੋਂਸੀਬਿਲਿਟੀ ਨਿਭਾਈ ਹੈ। ਜਿਵੇਂ ਕਿ ਅਸੀਂ ਜਦ ਬਚਪਨ ਤੋਂ ਹੀ, because Jalla ਮੇਰਾ ਜੱਦੀ ਪਿੰਡ ਹੈ ਅਤੇ ਮੈਂ ਇੱਥੇ ਹੀ ਜੰਮੀ ਹਾਂ।
ਪਾਇਲ ਦੇ ਨਾਲ ਹੀ ਹੈ।
ਹਾਂਜੀ ਸਰ, ਬਿਲਕੁਲ ਨੈਕਸਟ ਪਾਇਲ ਤੋਂ ਪਿੰਡ ਜੱਲਾ ਹੀ ਪੈਂਦਾ। ਤਾਂ ਸਰ, ਮੈਨੂੰ ਯਾਦ ਹੈ ਕਿ ਮੈਂ ਨਰਸਰੀ ਦੇ ਵਿੱਚ ਸੀਗੀ ਜਦ ਪਾਪਾ ਪਹਿਲਾਂ ਆਰਮੀ 'ਚ ਹੁੰਦੇ ਸੀਗੇ, ਅਤੇ ਫਿਰ ਉਹ ਸਾਨੂੰ ਆਰਮੀ ਦੇ ਵਿੱਚ ਸੀਗੇ ਜਦ ਸਾਨੂੰ ਪੂਨੇ ਲੈ ਕੇ ਗਏ ਸੀਗੇ, ਅਤੇ ਉਸ ਟਾਈਮ ਉਹਨਾਂ ਨੇ ਮੈਨੂੰ ਸਵਿਮਿੰਗ ਸਿਖਾਈ ਸੀਗੀ।
ਅੱਛਾ
ਤਾਂ ਉਹਨਾਂ ਨੂੰ ਬਚਪਨ ਤੋਂ ਸ਼ੌਂਕ ਸੀਗਾ ਕਿ ਬੱਚਿਆਂ ਨੂੰ ਸਪੋਰਟਸ ਜ਼ਰੂਰ ਕਰਾਉਣੀ ਹੈ। ਤਾਂ ਫਿਰ ਮੈਂ ਸਵਿਮਿੰਗ ਸਰ ਸਿੱਖੀ ਸੀ ਨਰਸਰੀ ਕਲਾਸ 'ਚ, ਅਤੇ ਉਹ ਤੋਂ ਬਾਅਦ ਹੀ ਮਤਲਬ ਪਾਪਾ ਹਮੇਸ਼ਾ ਸਾਡੇ ਨਾਲ ਲੱਗੇ ਰਹੇ। ਸਗੋਂ ਉਹਨਾਂ ਨੂੰ ਇਹ ਸੀਗਾ ਕਿ ਜੇ ਮੇਰੇ ਬੱਚੇ 100 ਮੀਟਰਸ ਭੱਜ ਰਹੇ ਆ, 100 ਮੀਟਰ ਭੱਜ ਰਹੇ, ਤਾਂ ਮੈਂ ਉਹਨਾਂ ਤੋਂ ਜ਼ਿਆਦਾ 200 ਮੀਟਰ ਭੱਜਾਂ, ਤਾਂ ਕਿ ਉਹ ਮੇਰੇ ਵੱਲ ਦੇਖਣ ਅਤੇ ਮੋਟੀਵੇਟ ਹੋਣ।
ਅੱਛਾ ਅੱਛਾ, ਗ੍ਰੈਜੂਏਸ਼ਨ ਲਈ ਜਦੋਂ ਲਾਅ ਦੀ ਚੋਣ ਕੀਤੀ, ਕਿੱਥੇ ਪੜ੍ਹਾਈ ਕੀਤੀ ਤੇ ਇੱਕ ਹੁੰਦਾ ਵੀ ਇੱਕ ਤਾਂ ਬਾਪੂ ਕਹਿੰਦਾ ਵੀ ਆਹ ਬਣਾਉਣਾ ਹੈ, ਇੱਕ ਤੁਹਾਡੇ ਅੰਦਰ ਵੀ ਮਨ ਹੈ, ਉਹ ਕਹਿੰਦਾ ਨਹੀਂ ਬਾਪੂ ਤਾਂ ਇਹ ਕਹਿੰਦਾ ਵੀ ਸ਼ਾਇਦ ਐਵੇਂ, ਉਹਦੇ ਵੱਲ ਸਿੱਧੇ ਕਿਵੇਂ ਰਹੇ?
ਹਾਂਜੀ ਸਰ। ਹਾਂਜੀ ਸਰ। ਹਾਂਜੀ ਹਾਂਜੀ ਸਰ। ਸਰ, ਇਨੀਸ਼ੀਅਲ ਸਕੂਲਿੰਗ ਮੇਰੀ ਸੀਗੀ ਇੱਥੋਂ ਜੱਲੇ ਤੋਂ ਹੀ ਸੀਗੀ, ਲਾਈਕ ਮੈਂ ਨਰਸਰੀ LKG ਤੱਕ ਇੱਥੇ ਹੀ ਪੜ੍ਹੀ ਹਾਂ ਅਤੇ ਫਿਰ ਸਰ ਉਹ ਤੋਂ ਬਾਅਦ ਮੈਂ ਆਪਦੀ ਸਾਰੀ ਸਕੂਲਿੰਗ ਯਾਦਵਿੰਦਰਾ ਪਬਲਿਕ ਸਕੂਲ ਮੋਹਾਲੀ ਤੋਂ ਕੀਤੀ ਹੈ। ਅਤੇ ਸਰ, ਜਦ ਮੈਂ ਸਕੂਲ 'ਚ ਪੜ੍ਹ ਰਹੀ ਸੀ ਤਾਂ ਉਸ ਟਾਈਮ ਵੀ ਮੈਂ ਕਾਫੀ ਬੱਚੇ ਦੇਖਦੀ ਸੀਗੀ ਕਿ ਕੋਈ UPSC clear ਕਰ ਰਿਹਾ ਜਾਂ ਕੋਈ PCS ਦਾ ਐਗਜ਼ਾਮ ਜਾਂ ਜੁਡੀਸ਼ਰੀ ਦਾ ਕਲੀਅਰ ਕਰ ਰਿਹਾ, ਤਾਂ ਮੈਨੂੰ ਉਹ ਬੱਚਿਆਂ ਨੂੰ ਦੇਖ ਕੇ ਬਹੁਤ ਮੋਟੀਵੇਸ਼ਨ ਮਿਲਦੀ ਸੀ। ਅਤੇ ਫਿਰ ਉਹਨਾਂ ਸਭ ਨੂੰ ਦੇਖ ਕੇ ਮੈਂ ਵੀ ਆਪਦਾ ਏਮ ਬਣਾਇਆ ਕਿ ਮੈਂ ਫਿਰ ਸਰ ਉਸ ਟਾਈਮ ਸਿਲੈਕਸ਼ਨ ਕੀਤੀ ਕਿ ਮੈਂ ਕੀ ਬਣਨਾ ਚਾਹੁੰਦੀ ਹਾਂ। ਤਾਂ ਸਰ, 11th ਦੇ ਵਿੱਚ ਆ ਕੇ ਮੈਂ ਫਿਰ ਹੋਰ ਜ਼ਿਆਦਾ ਕਲੀਅਰ ਹੋ ਗਈ ਕਿ ਮੈਂ ਲਾਅ ਹੀ ਕਰਨੀ ਹੈ ਅਤੇ ਲਾਅ ਜਾ ਕੇ ਅੱਗੇ ਜੁਡੀਸ਼ਰੀ ਦਾ ਹੀ ਐਗਜ਼ਾਮ ਦੇਣਾ। ਤਾਂ ਫਿਰ ਸਰ, ਈਵਨ ਕਿ ਪੜ੍ਹਾਈ ਦੇ ਨਾਲ ਨਾਲ ਮੈਂ ਸਪੋਰਟਸ ਵੀ ਕੀਤੀ ਹੈ। ਸਕੂਲ YPS ਦੇ ਵਿੱਚ ਸਰ ਮੈਂ ਕਲਾਸ 12th ਵਿੱਚ ਸਪੋਰਟਸ ਕੈਪਟਨ ਵੀ ਸੀਗੀ ਐਂਡ ਮੈਂ ਬਹੁਤ ਸਾਰੀਆਂ ਸਪੋਰਟਸ ਕੀਤੀਆਂ ਨੇ YPS ਦੇ ਵਿੱਚ ਸਕੂਲ ਦੇ ਵਿੱਚ ਰਹਿ ਕੇ ਵੀ, ਅਤੇ ਅਦਰਵਾਈਜ਼ ਸਰ ਮੈਂ ਨੈਸ਼ਨਲ ਮੈਡਲਿਸਟ ਵੀ ਹਾਂ ਰੋਇੰਗ ਦੇ ਵਿੱਚ ਅਤੇ ਨੈਸ਼ਨਲ ਮੈਡਲਿਸਟ ਰੋਇੰਗ ਨੈਟਬਾਲ ਦੇ ਵਿੱਚ ਵੀ।
ਕਿਆ ਬਾਤ। ਭਵਿੱਖ ਦੇ ਵਿੱਚ ਇੱਕ ਸਾਡੇ ਆਲੇ ਦੁਆਲੇ ਇੱਕ ਸਵਾਲ ਵਰਤਮਾਨ 'ਚ ਭਵਿੱਖ 'ਚ ਆਉਂਦਾ ਹੈ ਕਿ ਜਿਹੜੇ ਸਪੋਰਟਸ ਕਰਦੇ ਆ ਉਹ ਪੜ੍ਹਾਈ 'ਚ ਘੈਂਟ ਨਹੀਂ ਹੁੰਦੇ।
ਹਾਂਜੀ ਸਰ।
ਵੈਸੇ ਕੁੜੀ ਨੇ ਹੁਣੇ ਇੱਕ ਰਿਕਾਰਡ ਤੋੜਿਆ ਕਿ 8ਵੀਂ 'ਚ ਉਹਨੇ ਪੰਜਾਬ 'ਚੋਂ ਟੌਪ ਕੀਤਾ ਹੈ ਤੇ ਬਾਕਸਿੰਗ ਦੇ ਵਿੱਚ ਨੈਸ਼ਨਲ ਮੈਡਲਿਸਟ ਆ ਉਹ।
ਹਾਂਜੀ
ਤੁਹਾਡੀ ਜ਼ਿੰਦਗੀ 'ਚ ਇਹ ਬੈਲੈਂਸ ਕਿਵੇਂ ਰਿਹਾ ਕਿ ਪੜ੍ਹਾਈ ਵੀ ਕੀਤੀ, ਸਪੋਰਟਸ ਵੀ ਕੀਤੀ?
ਸਰ, because ਮੈਨੂੰ ਲੱਗਦਾ ਕਿ ਕੋਈ ਵੀ ਚੀਜ਼ ਲਈ ਆਪਾਂ ਨੂੰ ਡਿਸਿਪਲਿਨ ਹੋਣਾ ਬਹੁਤ ਜ਼ਰੂਰੀ ਹੈ ਅਤੇ ਮੈਂ ਆਪਦੀ ਲਾਈਫ 'ਚ ਕਾਫੀ ਡਿਸਿਪਲਿਨ ਪਰਸਨ ਹਾਂ।
ਹੂੰ ਹੂੰ
ਅਤੇ ਸਰ, ਫਿਰ ਮੈਂ ਟਾਈਮ ਮੈਨੇਜਮੈਂਟ ਪ੍ਰੋਪਰ ਰੱਖੀ ਸੀ ਕਿ ਜੇ ਮੈਂ 2 ਆਵਰ ਸਪੋਰਟਸ ਲਈ ਦੇ ਰਹੀ ਹਾਂ ਤਾਂ ਇਹਦੇ ਵਿੱਚ ਇਹ ਨਹੀਂ ਕਿ ਮੇਰੀ ਪੜ੍ਹਾਈ ਸਫਰ ਕਰੇ। ਤਾਂ ਈਵਨ ਜਦ ਮੈਂ ਜੁਡੀਸ਼ਰੀ ਦੀ ਤਿਆਰੀ ਵੀ ਕਰ ਰਹੀ ਸੀਗੀ, ਜਦ ਨੋਟੀਫਿਕੇਸ਼ਨ ਨਹੀਂ ਆਈ ਸੀ ਹਲੇ, ਅਤੇ ਸਰ ਉਸ ਟਾਈਮ ਵੀ ਲਾਈਕ 6 ਘੰਟੇ ਮੈਂ ਪੜ੍ਹਦੀ ਸੀ, ਤਾਂ 6 ਘੰਟੇ ਤੋਂ ਬਾਅਦ 2 ਆਵਰਸ ਹੀ ਮੈਂ ਸਪੋਰਟਸ ਨੂੰ ਰੋਜ਼ ਦੇ ਹੀ ਰਹੀ ਸੀਗੀ। ਤਾਂ ਬੈਲੈਂਸ ਬਹੁਤ ਜ਼ਰੂਰੀ ਹੈ।
ਅੱਛਾ,
ਜੇ ਤੁਸੀਂ ਡਿਟਰਮਿਨਡ ਹੋ ਕਿਸੇ ਚੀਜ਼ ਲਈ ਤਾਂ ਤੁਸੀਂ ਉਹ ਜ਼ਰੂਰ ਕਰ ਪਾਉਂਦੇ ਹੋ ਫਿਰ।
ਜਦੋਂ ਤਿਆਰੀ ਕੀਤੀ ਡੇ ਪ੍ਰੋਗਰਾਮ ਕੀ ਰਿਹਾ?
ਸਰ, ਜਦ ਨੋਟੀਫਿਕੇਸ਼ਨ ਸਪੈਸੀਫਿਕਲੀ ਆਈ ਸੀ ਤਾਂ ਉਸ ਤੋਂ ਬਾਅਦ ਸਰ ਮੈਂ 8 to 10 hours a day ਪੜ੍ਹ ਰਹੀ ਸੀਗੀ ਐਂਡ ਮਾਰਨਿੰਗ ਦੇ ਵਿੱਚ ਅਰਾਊਂਡ I think 7 o'clock ਮੈਂ ਰੋਜ਼ ਮੈਡੀਟੇਸ਼ਨ ਅਤੇ ਯੋਗਾ ਕਰ ਰਹੀ ਸੀਗੀ।
ਹੂੰ ਹੂੰ
ਅਤੇ ਪੂਰਾ ਦਿਨ ਪੜ੍ਹਨ ਤੋਂ ਬਾਅਦ ਸਰ ਸ਼ਾਮ ਨੂੰ ਮੈਂ ਸਵਿਮਿੰਗ ਕਰਨ ਜਾਂਦੀ ਸੀ, because ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਰੀਕ੍ਰੀਏਸ਼ਨ ਐਕਟੀਵਿਟੀ ਜ਼ਰੂਰੀ ਹੁੰਦੀ ਹੈ ਜਦ ਤੁਸੀਂ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਕਿਉਂਕਿ ਸਾਈਡ 'ਤੇ ਜਿੰਨੇ ਵੀ ਤੁਹਾਡੇ ਨਾਲ ਦੇ ਬੱਚੇ ਪੜ੍ਹ ਰਹੇ ਉਹਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਪ੍ਰੈਸ਼ਰ ਫੀਲ ਹੁੰਦਾ। ਤਾਂ ਉਹ ਪ੍ਰੈਸ਼ਰ ਨੂੰ ਦੂਰ ਕਰਨ ਲਈ ਸਰ ਮੈਂ ਆਪਦੀ ਟਾਈਮ ਟੇਬਲ ਦੇ ਵਿੱਚ ਥੋੜ੍ਹੀ ਰੀਕ੍ਰੀਏਸ਼ਨ ਐਕਟੀਵਿਟੀਜ਼ ਐਡ ਕੀਤੀਆਂ ਹੋਈਆਂ ਸੀਗੀਆਂ।
ਅੱਜ ਜਦੋਂ ਤੁਸੀਂ ਟੈਸਟ ਪਾਸ ਕਰ ਗਏ ਹੋ, ਜੱਜ ਬਣ ਗਏ ਹੋ, ਹਜ਼ਾਰਾਂ ਬੱਚਾ ਟੈਸਟ 'ਚ ਆਉਂਦਾ ਹੈ।
ਹਾਂਜੀ ਸਰ।
ਤੁਹਾਨੂੰ ਅੱਜ ਸਕੈਨ ਕਰਕੇ ਆਪਦੇ ਆਪ ਚੋਂ ਕੀ ਲੱਗਦਾ ਕਿ ਆਹ ਚੀਜ਼ਾਂ ਮੇਰੀਆਂ ਬਹੁਤ ਬਿਹਤਰ ਸੀ, ਜਾਂ ਜਿਹੜਾ ਸਿਲੇਬਸ ਵੀ ਸੇਮ ਹੈ, ਸਾਰੀਆਂ ਕਿਤਾਬਾਂ ਵੀ ਸੇਮ ਹੈ, ਤੁਹਾਡਾ ਸਿਲੇਬਸ ਤਾਂ ਇੱਕ ਲਿਮਟਿਡ ਘੇਰੇ 'ਚ ਵੀ ਹੈ, ਫੇਰ ਕਿਉਂ ਲੱਗਦਾ ਕਿ ਆਹ ਚੀਜ਼ ਵੱਖਰੀ ਕਰਕੇ ਮੈਂ ਕਾਮਯਾਬ ਹੋਈ ਹਾਂ, ਕਿਉਂਕਿ ਅਟੈਂਪਟ ਵੀ ਪਹਿਲਾਂ ਸੀ?
ਹਾਂਜੀ ਹਾਂਜੀ ਸਰ। ਹਾਂ ਸਰ, because ਮੈਨੂੰ ਲੱਗਦਾ ਸਭ ਤੋਂ ਵੱਧ ਤਾਂ ਤੁਹਾਡਾ ਇੱਕ ਪ੍ਰੋਪਰ ਤੁਸੀਂ ਇੱਕ ਏਮ ਹੋਣਾ ਚਾਹੀਦਾ ਸਰ। ਜਿਵੇਂ ਮੇਰਾ ਸਪੈਸੀਫਿਕਲੀ ਇੱਕ ਜਿਹੜਾ ਗੁੱਡ ਪੁਆਇੰਟ ਸੀ ਮੇਰੀ ਪ੍ਰੈਪਰੇਸ਼ਨ ਦੇ ਵਿੱਚ ਸੀਗਾ ਕਿ ਮੈਂ ਸਿਰਫ ਪੰਜਾਬ ਜੁਡੀਸ਼ਰੀ 'ਤੇ ਫੋਕਸ ਕਰ ਰਹੀ ਸੀਗੀ, ਅਤੇ because ਇਹ ਤੋਂ ਪਹਿਲਾਂ ਸਰ ਹਰਿਆਣਾ ਜੁਡੀਸ਼ਰੀ ਦਾ ਵੀ ਐਗਜ਼ਾਮ ਆਇਆ ਸੀ, ਮੈਂ ਨਹੀਂ ਦਿੱਤਾ ਸੀ because ਮੇਰਾ ਏਮ ਹੀ ਪੰਜਾਬ ਜੁਡੀਸ਼ਰੀ ਕਲੀਅਰ ਕਰਨਾ ਸੀਗਾ। ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਆਪਦੇ ਆਪਸ਼ਨਸ ਹੈ ਜਿਹੜੇ ਕੰਸਾਈਜ਼ ਕਰਕੇ ਚੱਲਣੇ ਚਾਹੀਦੇ ਕਿ ਆਪਾਂ ਨੂੰ ਲਾਈਫ 'ਚ ਚਾਹੀਦਾ ਕੀ ਹੈ, because ਬਹੁਤ ਸਾਰੇ ਕਈ ਵਾਰ ਆਪਸ਼ਨਸ ਓਪਨ ਰੱਖ ਕੇ ਵੀ ਆਪਾਂ ਬਹੁਤ ਜ਼ਿਆਦਾ ਭਟਕ ਜਾਂਦੇ ਹਾਂ ਕਿ ਕਰਨਾ ਕੀ ਹੈ। ਅਤੇ ਸਰ ਸੈਕਿੰਡਲੀ ਮੈਂ ਕਹੂੰਗੀ ਕਿ ਮੇਰੀ ਤਿਆਰੀ ਦੇ ਵਿੱਚ ਸੀਗਾ ਮੇਰਾ ਡਿਸਪਲਿਨ, ਕਿ ਜੇ ਮੈਂ ਰਾਤ ਨੂੰ ਡੇਲੀ 12 ਓ ਕਲੋਕ ਤੱਕ ਪੜ੍ਹ ਰਹੀ ਹਾਂ ਤਾਂ ਮੈਂ 12 ਤੱਕ ਹੀ ਪੜ੍ਹ ਰਹੀ ਹਾਂ। ਇਹ ਨਹੀਂ ਗਾ ਕਿ ਜੇ ਇੱਕ ਦਿਨ ਮੈਂ 4 ਓ ਕਲੋਕ ਤੱਕ ਪੜ੍ਹ ਰਹੀ ਹਾਂ ਮਾਰਨਿੰਗ 'ਚ ਤਾਂ ਨੈਕਸਟ ਡੇ ਮੈਂ 12 ਓ ਕਲੋਕ ਤੱਕ ਪੜ੍ਹੂੰਗੀ। ਸਰ ਤੋਂ ਡਿਸਪਲਿਨ ਹੋਣਾ ਚਾਹੀਦਾ ਕਿ ਇੱਕ ਟਾਈਮ ਟੇਬਲ ਸਪੈਸੀਫਿਕਲੀ ਫੋਲੋ ਕਰੋ।
ਐਗਜ਼ਾਮ ਦੀ ਡਿਮਾਂਡ ਕੀ ਹੈ ਤੁਹਾਡੇ ਲਈ? ਜੁਡੀਸ਼ਰੀ ਦੇ ਇਸ ਐਗਜ਼ਾਮ ਦੀ ਡਿਮਾਂਡ ਕੀ ਹੈ? ਕਿਉਂਕਿ ਜਿਹੜਾ ਕਾਨੂੰਨ ਦੀਆਂ ਗੱਲਾਂ ਬਾਤਾਂ ਉਹ ਤਾਂ ਸੇਮ ਹੀ ਹੈ।
ਹਾਂਜੀ ਸਰ।
ਐਗਜ਼ਾਮ ਤੁਹਾਡੇ ਚੋਂ ਜਾਂ ਐਗਜ਼ਾਮੀਨਰ ਤੁਹਾਡੇ ਚੋਂ ਦੇਖਣਾ ਕੀ ਚਾਹੁੰਦਾ?
ਸਰ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਸਪੈਸੀਫਿਕਲੀ ਜਦ ਆਪਾਂ ਜੁਡੀਸ਼ਰੀ ਦੀ ਗੱਲ ਕਰੀਏ ਤਾਂ ਓਨੈਸਟੀ ਇੱਕ ਐਵੇਂ ਦੀ ਚੀਜ਼ ਹੈ ਜਿਹੜੀ ਕਿ ਸਭ ਤੋਂ ਵੱਧ ਦੇਖੀ ਜਾਂਦੀ ਹੈ ਕਿ ਤੁਸੀਂ ਆਪਣੇ ਆਪ ਨਾਲ ਕਿੰਨੇ ਓਨੈਸਟ ਹੋ।
ਹੂੰ ਹੂੰ
ਅਤੇ ਉਸ ਤੋਂ ਬਾਅਦ ਸਰ ਸੈਕਿੰਡਲੀ ਸੇਮ ਮੈਂ ਜਿਵੇਂ ਕਿਹਾ ਕਿ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਹੈ।
ਹੂੰ
ਤਾਂ ਸਰ ਮੇਰਾ ਪਲੱਸ ਪੁਆਇੰਟ ਇਹ ਸੀਗਾ ਇੱਕ ਮੇਰੀ ਤਿਆਰੀ ਦੇ ਵਿੱਚ ਹੋਰਾਂ ਨਾਲੋਂ ਕਿ ਮੈਂ ਇੱਕ ਸਪੋਰਟਸ ਪਰਸਨ ਵੀ ਹਾਂ, ਤਾਂ ਸਪੋਰਟਸ ਪਰਸਨ ਹੋਣ ਕਰਕੇ ਕਾਫੀ ਪੇਸ਼ੈਂਸ, ਕੋਆਪਰੇਸ਼ਨ ਮੇਰੇ ਦੇ ਵਿੱਚ ਆਲਰੇਡੀ ਡਿਵੈਲਪ ਹੋ ਚੁੱਕੀ ਹੈ ਉਹ।
ਹੂੰ ਹੂੰ
ਅਤੇ ਸਰ ਮੈਨੂੰ ਲੱਗਦਾ ਕਿ ਉਸ ਕਰਕੇ ਹੀ ਮੈਂ ਅੱਜ ਐਗਜ਼ਾਮ ਕਲੀਅਰ ਕਰ ਪਾਈ ਹਾਂ, because ਮੈਂ ਕਾਫੀ ਪੇਸ਼ੈਂਸ ਰੱਖੀ ਅਤੇ ਹੌਲੀ ਹੌਲੀ ਸਰ ਤਿਆਰੀ ਕਰਦੀ ਰਹੀ।
ਇੰਟਰਵਿਊ ਇਹਦਾ ਵੀ ਇੱਕ ਪਾਰਟ ਹੈ।
ਹਾਂਜੀ ਸਰ।
ਇੰਟਰਵਿਊ ਨੂੰ ਤੁਸੀਂ ਕਿਵੇਂ ਸਮਝਦੇ ਹੋ, ਕੀ ਸਮਝਦੇ ਹੋ?
ਸਰ ਇੰਟਰਵਿਊ ਦੇ ਵਿੱਚ ਮੈਨੂੰ ਲੱਗਦਾ ਕਿ ਜਿੰਨਾ ਤੁਸੀਂ ਆਪਣੇ ਆਪ ਦੇ ਨੂੰ ਸ਼ੋਅ ਕਰੋਗੇ ਕਿ ਤੁਸੀਂ ਐਕਚੁਅਲ 'ਚ ਕਿਵੇਂ ਦੇ ਹੋਵੋ, ਅਤੇ ਉਹ ਸਭ ਤੋਂ ਬੈਸਟ ਰਹਿੰਦਾ, ਕਿਉਂਕਿ because ਆਪਾਂ ਕਿਸੇ ਹੋਰ ਦੀਆਂ ਟਿਪਸ ਲੈ ਕੇ ਜੇ ਆਪਦੇ ਆਪ ਨੂੰ ਉਵੇਂ ਅਡੈਪਟ ਕਰਨ ਦੀ ਕੋਸ਼ਿਸ਼ ਕਰੀਏ ਤਾਂ ਉਹ ਮੇਰੇ ਹਿਸਾਬ ਨਾਲ ਸਹੀ ਨਹੀਂ ਹੋ, because ਉਹ ਤੁਹਾਡਾ ਟਰੂ ਸੈਲਫ ਨਹੀਂ ਹੋਊਗਾ, ਕਿ ਤੁਹਾਡਾ ਅਸਲੀ ਕਿਰਦਾਰ ਨਹੀਂ ਹੋਊਗਾ ਉਹ। ਤਾਂ ਆਪਾਂ ਨੂੰ ਹਮੇਸ਼ਾ ਆਪਣਾ ਖੁਦ ਦਾ ਜਿਹੜਾ ਪਰਸਨੈਲਿਟੀ ਹੈ, ਖੁਦ ਦਾ ਕਿਰਦਾਰ ਹੈ, ਉਹੀ ਦਿਖਾਉਣਾ ਚਾਹੀਦਾ ਅਤੇ ਉਹਦੇ ਵਿੱਚ ਹੀ ਆਪਾਂ ਜ਼ਿਆਦਾ ਸਫਲ ਹੋ ਸਕਦੇ ਹਾਂ।
ਕੋਚਿੰਗ, ਟੈਸਟ ਸੀਰੀਜ਼, ਨੋਟਸ, ਇਹ ਬੱਚਿਆਂ ਦੇ ਆਲੇ ਦੁਆਲੇ ਘੁੰਮਦਾ ਹੈ, ਇਹਨਾਂ ਦਾ ਕੀ ਹਾਲ ਰਿਹਾ?
ਹਾਂਜੀ ਸਰ, ਮੈਨੂੰ ਲੱਗਦਾ ਕਿ ਸੋਰਸਿਸ ਬਹੁਤ ਸਾਰੀਆਂ ਨੇ ਪੜ੍ਹਾਈ ਕਰਨ ਲਈ, ਬਟ ਆਪਾਂ ਨੂੰ ਇੱਕ ਸੋਰਸ 'ਤੇ ਹੀ ਕੰਸਾਈਜ਼ ਰਹਿਣਾ ਚਾਹੀਦਾ, because ਜਦ ਆਪਾਂ ਮਲਟੀਪਲ ਚੀਜ਼ਾਂ ਆਪਣੇ ਸਾਹਮਣੇ ਹੁੰਦੀਆਂ ਨੇ ਤਾਂ ਆਪਾਂ ਨੂੰ ਕਨਫਿਊਜ਼ ਹੋ ਜਾਂਦੇ ਹਾਂ ਆਪਾਂ।
ਹੂੰ
ਤਾਂ ਮੈਂ ਇਨੀਸ਼ੀਅਲੀ ਜਦ ਕੋਚਿੰਗ ਸ਼ੁਰੂ ਕੀਤੀ ਸੀ, ਮੈਂ 2018 'ਚ ਸ਼ੁਰੂ ਕੀਤੀ ਸੀਗੀ ਉਰਵਿਜੇ ਸਰ ਕੋਲੇ।
ਤੇ ਇਨੀਸ਼ੀਅਲੀ ਤਾਂ ਸਰ ਮੈਂ ਸਿਰਫ ਮੇਰਾ ਮੇਨ ਏਮ ਸੀਗਾ ਕਿ ਸਾਰੇ ਸਿਲੇਬਸ ਹੈ ਜਿਹੜਾ ਉਹ ਕੰਪਲੀਟ ਕਰਨ ਦਾ, ਕਨਸੈਪਟ ਕਲੈਰਿਟੀ ਦਾ। ਤੇ ਸਰ ਉਸ ਤੋਂ ਬਾਅਦ ਫਿਰ ਮੈਂ ਅਰਾਊਂਡ 4 ਆਵਰਸ ਅ ਡੇ ਪੜ੍ਹ ਰਹੀ ਸੀਗੀ ਬਿਫੋਰ ਦਾ ਨੋਟੀਫਿਕੇਸ਼ਨ ਕਿ ਸਿਲੇਬਸ ਕੰਪਲੀਸ਼ਨ ਹੋ ਜਾਵੇ, because ਨਾਲ ਨਾਲ ਕਾਲਜ ਵੀ ਚੱਲ ਰਿਹਾ ਸੀਗਾ ਤੇ ਫਿਰ ਮੇਰੀ ਸਪੋਰਟਸ ਵੀ ਚੱਲ ਰਹੀ ਸੀਗੀ।
ਹੂੰ ਹੂੰ
ਤੇ ਉਸ ਤੋਂ ਬਾਅਦ ਸਰ ਜਦ ਨੋਟੀਫਿਕੇਸ਼ਨ ਆਈ, ਫਿਰ ਮੇਰਾ ਮੇਨ ਏਮ ਸੀਗਾ ਕਿ ਮੈਂ ਹੁਣ ਪ੍ਰੀ ਦੀ ਤਿਆਰੀ ਕਰਾਂ, ਤਾਂ ਸਾਰੇ ਜਿੰਨੀ ਟੈਸਟ ਸੀਰੀਜ਼ ਸੀਗੀਆਂ ਮੈਂ ਫੋਲੋ ਕੀਤੀਆਂ ਸਰ। ਬਟ ਟੈਸਟ ਸੀਰੀਜ਼ ਮੈਂ ਕੰਸਾਈਜ਼ ਕਰਕੇ ਉਰਵੀਜੇ ਬਰਾੜ ਸਰ ਦੀ ਹੀ ਫੋਲੋ ਕੀਤੀ ਸੀ, because ਮੈਂ ਬਿਲੀਵ ਕਰਦੀ ਹਾਂ ਕਿ ਇੱਕ ਸੋਰਸ ਕਾਫੀ ਹੁੰਦਾ ਜੇ ਤੁਸੀਂ ਪ੍ਰੋਪਰਲੀ ਫੋਲੋ ਕਰੋ, because ਕਾਫੀ ਸਾਰੀਆਂ ਸੋਰਸਿਸ ਦੇ ਵਿੱਚ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਕਈ ਵਾਰੀ। ਤੇ ਸਰ ਇੱਕ ਟਿਪ ਮੈਂ ਸਭ ਬੱਚਿਆਂ ਨੂੰ ਇਹ ਦੇਣਾ ਚਾਹੂੰਗੀ ਕਿ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਕਿ ਨੈਕਸਟ ਬੰਦਾ ਕੀ ਕਰ ਰਿਹਾ, because ਹਰ ਬੰਦੇ ਦਾ ਨੇਚਰ ਅਲੱਗ ਹੈ, ਹਰ ਬੰਦੇ ਦੀ ਪਰਸਨੈਲਿਟੀ ਡਿਫਰੈਂਟ ਆ, ਤਾਂ ਜੋ ਤੁਹਾਡੀ ਪਰਸਨੈਲਿਟੀ ਨੂੰ ਸੂਟ ਕਰਦਾ ਤੁਹਾਨੂੰ ਉਹੀ ਕਰਨਾ ਚਾਹੀਦਾ।
ਹੂੰ ਹੂੰ ਬੱਚੇ ਦਾ ਮਨ ਭੱਜਦਾ।
ਹਾਂਜੀ ਸਰ।
ਅਸੀਂ ਕਦੇ ਕਦੇ ਨੈਗੇਟਿਵ ਵੀ ਹੋ ਜਾਂਦੇ ਹਾਂ, ਮਨ ਹੈ ਭੱਜ ਨੱਠ ਕਰਨੀ ਹੈ ਨਹੀਂ, ਉਹਨੂੰ ਕਾਬੂ ਕਰਕੇ ਟਰੈਕ ਤੇ ਰੱਖਣਾ ਤੇ ਉਹਨੂੰ ਸੰਭਾਲ ਕੇ ਰੱਖਣਾ। ਉਹਦੀ ਕਿਤੇ ਫੇਲੀਅਰ ਵੀ ਆਉਂਦੇ ਆ, ਪੜ੍ਹਨ ਨੂੰ ਜੀਅ ਨਹੀਂ ਕਰਦਾ, ਟੁੱਟ ਵੀ ਜਾਂਦਾ ਬੰਦਾ।
ਹਾਂਜੀ ਸਰ।
ਇਸ ਤੋੜ ਭੰਨ ਨੂੰ ਕਿਵੇਂ ਕੰਟਰੋਲ ਕਰਕੇ ਰੱਖ?
ਸਰ ਮੈਨੂੰ ਲੱਗਦਾ ਕਿ ਹੁਣ ਜਿਵੇਂ ਇੱਕ ਗੱਡੀ ਚਲਾਉਣ ਲਈ ਚਾਰ ਪਹੀਏ ਚਾਹੀਦੇ ਹੁੰਦੇ ਆ, ਤੇ ਉਸੇ ਤਰ੍ਹਾਂ ਆਪਾਂ ਨੂੰ ਜਿਹੜਾ ਜੁਡੀਸ਼ਰੀ ਦਾ ਸਫ਼ਰ ਹੈ ਜਾਂ ਕੋਈ ਵੀ ਪੇਪਰ ਦਾ ਸਫ਼ਰ ਹੈ, ਉਹਦੇ ਵਿੱਚ ਆਪਣੇ ਕੋਲ ਕਾਫੀ ਲੋਕ ਹੁੰਦੇ ਨੇ। ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਆਪਣੇ ਨੇੜੇ ਐਵੇਂ ਦੇ ਪੋਜ਼ੀਟਿਵ ਲੋਕ ਰੱਖਣੇ ਚਾਹੀਦੇ ਆ ਕਿ ਜੇ ਚਾਹੇ ਦੋ ਬੰਦੇ ਹੋਣ ਪੋਜ਼ੀਟਿਵ, ਤਾਂ ਕਿ ਜੇ ਸਾਰੀ ਦੁਨੀਆ ਵੀ ਨੈਗੇਟਿਵ ਹੈ, ਤੁਸੀਂ ਨੈਗੇਟਿਵ ਨਹੀਂ ਹੋ ਰਹੇ, ਤੁਸੀਂ ਉਹ ਦੋ ਤਿੰਨ ਬੰਦਿਆਂ ਨਾਲ ਗੱਲ ਕਰਕੇ ਆਪਦੀ ਜਿਹੜੀ ਪੋਜ਼ੀਟਿਵਿਟੀ ਉਹ ਵਾਪਸ ਲੈ ਕੇ ਆ ਰਹੇ ਹੋ। ਜਿਵੇਂ ਮੇਰੀ ਲਾਈਫ ਦੇ ਵਿੱਚ ਮੇਰੇ ਪੇਰੈਂਟਸ ਸੀਗੇ ਸਰ, ਜਿਹੜੇ ਸਭ ਤੋਂ ਜ਼ਿਆਦਾ ਪੋਜ਼ੀਟਿਵ ਸੀਗੇ, ਤੇ ਉਹਨਾਂ ਨੂੰ ਤਾਂ ਜਿਸ ਦਿਨ ਮੈਂ ਤਿਆਰੀ ਸ਼ੁਰੂ ਕੀਤੀ ਸੀਗੀ ਉਹਨਾਂ ਨੂੰ ਬਹੁਤ ਕੌਨਫੀਡੈਂਸ ਸੀਗਾ ਕਿ ਮੈਂ ਜੱਜ ਜ਼ਰੂਰ ਬਣੂੰਗੀ ਇੱਕ ਦਿਨ। ਤੇ ਉਸ ਤੋਂ ਬਾਅਦ ਮੇਰੇ ਸਰ ਫਰੈਂਡ ਸੀਗੇ ਤੇ ਜਿਹੜੇ ਕਿ ਮੈਨੂੰ ਹਰ ਵਕਤ ਮੋਟੀਵੇਟ ਕਰਦੇ ਸੀਗੇ।
ਜਦੋਂ ਇਸ ਤਰ੍ਹਾਂ ਦੇ ਰਾਹ ਤੇ ਤੁਸੀਂ ਚੱਲੇ ਹੋਏ ਹੋ ਤੇ ਲੱਗਦਾ ਹੁੰਦਾ ਹੈ ਕਿ ਪਲਾਨ ਬੀ ਰੱਖਿਆ ਜਾਵੇ, ਜੇ ਨਾ ਆਪਾਂ ਨਹੀਂ ਬਣਦੇ ਤਾਂ ਇਸ ਤਰ੍ਹਾਂ ਦਾ ਪਲਾਨ ਵੀ ਰੱਖਿਆ ਜਾਵੇ। ਪਲਾਨ ਬੀ 'ਚ ਕੀ ਸੀ? ਪ੍ਰੈਕਟਿਸ ਕਰਨ ਦਾ ਇਰਾਦਾ ਸੀ ਕਿਤੇ?
ਸਰ ਵੈਸੇ ਤਾਂ ਮੈਂ ਕਾਫੀ ਜ਼ਿਆਦਾ ਪੋਜ਼ੀਟਿਵ ਸੀਗੀ ਕਿ ਐਗਜ਼ਾਮ ਹੋ ਜਾਊਗਾ ਕਲੀਅਰ, ਬਟ ਅਨਸਰਟਨਿਟੀਜ਼ ਆਪਾਂ ਨੂੰ ਲਾਈਫ 'ਚ ਨਹੀਂ ਪਤਾ ਹੁੰਦੀਆਂ, ਕਿਉਂਕਿ ਹਾਰਟ ਬੀਟ ਵੀ ਕਦੇ ਸਿੱਧੀ ਨਹੀਂ ਚੱਲਦੀ ਹੈਗੀ।
ਕੀ ਬਾਤ ਹੈ
ਤੇ ਸਰ ਉਸੇ ਤਰ੍ਹਾਂ ਫਿਰ ਮੇਰਾ ਬੈਕਅਪ ਪਲਾਨ ਸੀਗਾ ਕਿ because ਮੈਂ LLM ਕੀਤੀ ਹੋਈ ਹੈ, ਤਾਂ ਮੈਨੂੰ ਸੀਗਾ ਕਿ ਫਿਰ UGC net ਦਾ ਐਗਜ਼ਾਮ ਕਲੀਅਰ ਕਰਕੇ ਮੈਂ ਪ੍ਰੋਫੈਸਰ ਲੱਗ ਜਾਊਂ।
ਜੀ।
ਹਾਂਜੀ ਸਰ।
ਇੱਕ ਨੌਜਵਾਨ ਪੀੜ੍ਹੀ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੋ ਜਾਂਦਾ ਤਾਂ ਬੰਦਾ ਸਕੈਨ ਕਰਦਾ ਆਪਦੇ ਆਪ ਨੂੰ ਵੀ ਆਹ ਜਿਹੜਾ ਪਿੰਨ ਪੁਆਇੰਟ ਸੀਗਾ ਨਾ ਜਿਹੜਾ, ਇਹ ਮੇਰੇ ਬਹੁਤ ਕੰਮ ਆਇਆ।
ਹਾਂਜੀ ਸਰ।
ਕੋਈ ਪਿੰਨ ਪੁਆਇੰਟ ਹੈ ਚੇਤੇ?
ਸਰ ਮੈਨੂੰ ਲੱਗਦਾ ਕਿ ਮੇਰੀ ਸਟਰੈਂਥ ਇਸ ਜਰਨੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੇਰੇ ਮਦਰ ਸੀਗੇ, ਕਿ ਜਦ ਵੀ ਮੈਂ ਲੋ ਫੀਲ ਕਰਦੀ ਸੀ ਤਾਂ ਮੈਂ ਮੰਮਾ ਦੇ ਕੋਲ ਬੈਠਦੀ ਸੀ ਥੋੜ੍ਹੀ ਦੇਰ, ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਮੈਂ ਪੋਜ਼ੀਟਿਵਿਟੀ ਰੀਗੇਨ ਕਰ ਲੈਂਦੀ ਸੀਗੀ।
ਹੂੰ ਹੂੰ ਹੂੰ
ਅਤੇ ਸਰ, ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਸਪੈਸੀਫਿਕਲੀ ਮੇਰਾ ਇਹ ਪੋਜ਼ੀਟਿਵ ਪੁਆਇੰਟ ਸੀਗਾ ਕਿ ਬਿਫੋਰ ਦਾ ਐਗਜ਼ਾਮ, ਜਿਵੇਂ ਇੱਕ ਮੰਥ ਰਹਿ ਗਿਆ ਸੀ ਐਗਜ਼ਾਮ ਨੂੰ, ਤਾਂ ਮੈਂ ਇੱਕ ਮੰਥ ਪਹਿਲਾਂ ਸਿਲੇਬਸ ਕੰਪਲੀਟ ਕਰ ਲਿਆ ਸੀ। ਅਤੇ ਸਰ, ਇੱਕ ਮੰਥ 'ਚ ਮੈਂ ਦੋ ਰਿਵੀਜ਼ਨਸ ਰੱਖੀਆਂ ਸੀਗੀਆਂ ਸੋ that ਕਿ ਮੈਨੂੰ ਹਰ ਚੀਜ਼ ਇੱਕ ਵਾਰ ਯਾਦ ਹੋਵੇ। ਤਾਂ I think revisions ਤੁਸੀਂ ਜ਼ਿਆਦਾ ਤੋਂ ਜ਼ਿਆਦਾ ਰੱਖੋ ਤਾਂ it is a good thing, because syllabus ਨੂੰ ਕੰਸਾਈਜ਼ ਕਰਕੇ ਪੜ੍ਹਨਾ ਈਜ਼ੀ ਰਹਿੰਦਾ ਸਰ, ਇੰਸਟੈਡ ਆਫ ਕਿ ਆਪਾਂ ਪੇਪਰ ਐਗਜ਼ਾਮ ਤੋਂ 2 ਦਿਨ ਪਹਿਲਾਂ ਸਾਰਾ ਸਿਲੇਬਸ ਪੜ੍ਹੀਏ, ਉਹ ਥੋੜ੍ਹਾ ਮੁਸ਼ਕਿਲ ਹੋ ਜਾਂਦਾ।
ਹੂੰ ਹੂੰ
ਤਾਂ ਪਲਾਨ ਆਊਟ ਕਰਨਾ ਚਾਹੀਦਾ ਆਪਾਂ ਨੂੰ ਕਿ ਕੰਸਾਈਜ਼ ਕਰਕੇ ਹੀ ਪੜ੍ਹੀਏ, ਸੋ that ਜਿਹੜੇ ਤੁਸੀਂ ਨੋਟਸ ਪਹਿਲਾਂ ਬਣਾ ਲਿਓ ਠੀਕ ਹੈ, ਬਟ ਐਗਜ਼ਾਮ ਤੋਂ ਪਹਿਲਾਂ ਉਹ ਸਾਰੇ ਨੋਟਸ ਨੂੰ ਕੰਪਾਈਲ ਕਰ ਲਿੱਤਾ ਜਾਵੇ।
ਜਦੋਂ ਤੁਸੀਂ ਪੜ੍ਹਨ ਦੇ ਟਰੈਕ ਤੇ ਸੀਗੇ, ਪੜ੍ਹੀ ਗਏ, ਤਿਆਰੀ ਕਰੀ ਗਏ, ਜਦੋਂ ਤੁਸੀਂ ਕੋਚਿੰਗ ਲਈ, ਟੈਸਟ ਸੀਰੀਜ਼ ਲਾਈਆਂ, ਦੇਖਿਆ, ਕਿਹੜੀਆਂ ਚੀਜ਼ਾਂ ਤੁਹਾਨੂੰ ਲੱਗਦਾ ਹੈ ਕਿ ਪੜ੍ਹਨ ਵੇਲੇ ਨਹੀਂ ਸੀ ਅਡਾਪਟ ਕੀਤੀਆਂ, ਜਿਹੜੀਆਂ ਇਸ ਰਾਹ ਤੇ ਤੁਰਨ ਲਈ ਕੋਚਿੰਗ ਨੇ ਜਾਂ ਟੈਸਟ ਸੀਰੀਜ਼ ਨੇ ਅਵੇਅਰ ਕੀਤੀਆਂ, ਜਿਹੜੀਆਂ ਐਡ ਕਰਨੀਆਂ ਪਈਆਂ?
ਸਰ, ਮੈਨੂੰ ਲੱਗਦਾ ਕਿ ਸਭ ਤੋਂ ਪਹਿਲਾਂ ਤਾਂ ਮੇਬੀ ਸ਼ਾਇਦ ਮੈਂ ਜਦ ਤਿਆਰੀ ਸ਼ੁਰੂ ਕਰ ਰਹੀ ਸੀ ਤਾਂ ਮੈਂ ਇੰਨੀ ਆਪਟੀਮਿਸਟਿਕ ਨਹੀਂ ਸੀਗੀ, ਬਟ ਜਿਵੇਂ ਜਿਵੇਂ ਮੈਂ ਤਿਆਰੀ ਕਰਦੀ ਰਹੀ ਅਤੇ ਜਿਵੇਂ ਪ੍ਰੀ ਕਲੀਅਰ ਹੋਇਆ ਤਾਂ ਮੈਨੂੰ ਕੌਨਫੀਡੈਂਸ ਆਇਆ ਕਿ ਜੇ ਪ੍ਰੀ ਕਲੀਅਰ ਹੋ ਸਕਦਾ ਤਾਂ ਮੇਨਸ ਵੀ ਹੋ ਜਾਏਗਾ।
ਹੂੰ ਹੂੰ
ਤਾਂ ਸਰ, ਆਪਣੇ ਆਪ 'ਤੇ ਫੇਥ ਰੱਖਣਾ ਅਤੇ ਦੂਸਰਾ ਮੈਨੂੰ ਲੱਗਦਾ ਕਿ ਪਰਮਾਤਮਾ 'ਤੇ ਫੇਥ ਰੱਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹੀ ਰਾਹ ਦਿਖਾਉਂਦਾ ਅਤੇ ਉਹੀ ਰਾਹ 'ਤੇ ਤੁਹਾਨੂੰ ਤੁਹਾਡੀ ਸਫਲਤਾ ਹਾਸਿਲ ਹੁੰਦੀ ਹੈ ਸਰ।
ਜਦੋਂ ਰਿਜ਼ਲਟ ਆਇਆ, ਕਿੱਥੇ ਸੀ? ਲਿਸਟ 'ਚ ਨਾਂ ਦੇਖਣ ਵੇਲੇ ਬੜੀ ਹਿਚਕਚਾਹਟ ਹੁੰਦੀ ਹੈ ਬੰਦੇ ਨੂੰ।
ਸਰ, ਮੈਂ ਉਸ ਟਾਈਮ ਘਰੇ ਹੀ ਸੀ ਜਦ ਰਿਜ਼ਲਟ ਆਇਆ ਅਤੇ ਮੋਸਟਲੀ ਮੈਂ ਉਸ ਟਾਈਮ ਐਕਚੁਅਲੀ ਬੈਠੀ ਸੀਗੀ ਮੰਮਾ ਨਾਲ ਹੀ ਜਦ ਰਿਜ਼ਲਟ ਆਇਆ, ਅਤੇ ਫਿਰ ਮੰਮਾ ਨਾਲ ਬੈਠੇ ਸੀ ਅਤੇ ਮੈਂ ਉਹਨਾਂ ਨੂੰ ਦਿਖਾਇਆ ਕਿ ਹੋ ਗਿਆ ਕਲੀਅਰ, ਅਤੇ ਬਹੁਤ ਖੁਸ਼ ਹੋਏ ਸੀ ਸਾਰੇ ਹੀ ਸਰ ਘਰਦੇ।
ਪਿਤਾ ਜੀ ਦਾ ਕੀ ਹਾਲ ਹੈ ਹੁਣ? ਬਾਪੂ ਨੇ ਸੁਪਨਾ ਜਦੋਂ ਤੁਹਾਡੇ ਅੰਦਰ ਬੀਜ ਬੀਜਿਆ ਬਹੁਤ ਦੇਰ ਪਹਿਲਾਂ, ਅੱਜ ਜਦੋਂ ਸੁਪਨਾ ਵੱਡਾ ਹੋ ਗਿਆ, ਕੀ ਹਾਲ ਹੈ?
ਹਾਂਜੀ। ਸਰ, ਪਾਪਾ ਬਹੁਤ ਖੁਸ਼ ਸੀਗੇ because ਉਹਨਾਂ ਦਾ ਮਤਲਬ ਮੈਂ ਕਹੂੰਗੀ ਇੱਕ ਉਹਨਾਂ ਦਾ ਹਮੇਸ਼ਾ ਤੋਂ ਹੀ ਇਹ ਸੀਗਾ ਦਿਮਾਗ ਦੇ ਵਿੱਚ ਕਿ ਬੱਚਿਆਂ ਨੂੰ ਅਲੱਗ-ਅਲੱਗ ਪ੍ਰੋਫੈਸ਼ਨ 'ਚ ਭੇਜਣਾ। ਤਾਂ ਸਰ, ਉਹ ਬਹੁਤ ਜ਼ਿਆਦਾ ਖੁਸ਼ ਹੋਏ ਸੀ because ਮਿਹਨਤ ਰੰਗ ਲਾਈ ਉਹਨਾਂ ਦੀ, ਅਤੇ I think ਉਹ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੇ ਸੀ ਮੇਰੇ 'ਤੇ।
ਤੁਹਾਡੇ ਕਾਫੀ ਘਰ 'ਚ ਅਫਸਰ ਹੈ, ਕੋਈ PPS ਹੈ, ਕੋਈ PCS ਹੈ, ਕੋਈ ਡਾਕਟਰ ਹੈ, ਕੋਈ ਪੁਲਿਸ 'ਚ ਸਪੋਰਟਸ ਦੇ ਜ਼ਰੀਏ ਵੱਡੇ ਰੁਤਬੇ।
ਹਾਂਜੀ ਸਰ।
ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਇਹ ਮਾਹੌਲ ਤੁਹਾਨੂੰ ਜੇ ਦੇਖੀਏ ਤਾਂ ਕੀ ਚੀਜ਼ ਦਿੰਦਾ?
ਸਰ, ਮੈਨੂੰ ਲੱਗਦਾ ਕਿ ਜਦ ਤੁਹਾਡੇ ਫੈਮਿਲੀ ਦੇ ਵਿੱਚ ਕਾਫੀ ਮਤਲਬ ਆਫਿਸਰਸ ਹੋਣ ਤੇ ਸਰ ਉਹਦੇ ਵਿੱਚ ਤੁਹਾਨੂੰ ਬਹੁਤ ਮੋਟੀਵੇਸ਼ਨ ਵੀ ਮਿਲਦੀ ਹੈ ਕਿ ਮਤਲਬ ਸਾਰੇ ਅੱਛੀ ਜੋਬਸ 'ਤੇ ਹੈ, ਤਾਂ ਅੱਛਾ ਮਤਲਬ ਇੱਕ ਜਦ ਤੁਸੀਂ ਮੈਨੂੰ ਲੱਗਦਾ ਕਿ ਸਫਲਤਾ ਪ੍ਰਾਪਤ ਕਰ ਲੈਂਦੇ ਹੋ ਤਾਂ ਤੁਹਾਡੀ ਲਾਈਫ ਵੀ ਕਾਫੀ ਚੇਂਜ ਹੋ ਜਾਂਦੀ ਹੈ। ਤਾਂ ਸਰ, ਮੈਨੂੰ ਮੋਟੀਵੇਟ ਕਰਦਾ ਸੀਗਾ ਕਿ ਜੇ ਸਭ ਅੱਛੇ ਅਹੁਦੇ 'ਤੇ ਬੈਠੇ ਹੈ ਤਾਂ ਮੈਨੂੰ ਵੀ ਆਪਦੀ ਲਾਈਫ 'ਚ ਕੁਛ ਕਰਨਾ ਚਾਹੀਦਾ ਅਤੇ ਇੰਡੀਪੈਂਡੈਂਟ ਹੋਣਾ ਚਾਹੀਦਾ ਅਤੇ ਇੱਕ ਸਫਲ ਇਨਸਾਨ ਬਣਨਾ ਚਾਹੀਦਾ।
ਕੋਈ ਕਿਤਾਬਾਂ ਰੈਫਰ ਕਰਨੀਆਂ ਚਾਹੋਗੇ?
ਸਰ, ਸਪੈਸੀਫਿਕਲੀ ਸਰ ਮੈਂ ਮਤਲਬ ਮੋਸਟਲੀ ਰਿਲੀਜੀਅਸ ਬੁੱਕਸ ਪੜ੍ਹਦੀ ਹਾਂ ਤੇ I think ਮੈਂ ਸਰ ਚੌਪਈ ਸਾਹਿਬ ਰੋਜ਼ ਪੜ੍ਹਦੀ ਸੀਗੀ ਤੇ ਸਰ ਮੈਂ ਪਾਠ ਹੀ ਰੈਕਮੈਂਡ ਕਰੂੰਗੀ ਸਾਰਿਆਂ ਨੂੰ ਕਿ because positivity ਇਸ ਜਰਨੀ ਦੇ ਵਿੱਚ ਸਭ ਤੋਂ ਕੀ I think important ਹੈ ਜਿਹੜੀ ਆਪਾਂ ਨੂੰ ਚਾਹੀਦੀ ਹੈ।
ਹੂੰ ਹੂੰ ਬਹੁਤ ਚੰਗਾ ਲੱਗਿਆ ਸੰਦੀਪ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਅਸੀਂ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਕਿ ਤੁਸੀਂ ਹੁਣ ਫੈਸਲੇ ਵੀ ਇੰਨੇ ਹੀ ਪੋਜ਼ਿਟਿਵ ਤੇ ਚੜ੍ਹਦੀ ਕਲਾ ਵਾਲੇ ਲਓਗੇ ਕਿ ਜਿਹੜਾ ਤੁਸੀਂ ਸਫ਼ਰ ਨੂੰ ਚੇਤੇ 'ਚ ਲਿਆਂਦਾ, ਉਹਨੂੰ ਪੂਰਾ ਕੀਤਾ।
ਹਾਂਜੀ ਸਰ। ਹਾਂਜੀ sir.
Time ਦੇਣ ਲਈ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you sir.
Sandeep Kaur ji ਨਾਲ ਗੱਲਬਾਤ ਕਰਕੇ ਚੰਗਾ ਲੱਗਿਆ। ਛੋਟੀ ਉਮਰ ਹੈ ਪਰ ਕਿੰਨੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਕਿ ਪੋਜ਼ਿਟਿਵ ਰਹਿਣਾ। ਇੱਕ ਹੋਰ ਚੀਜ਼ ਮੈਨੂੰ ਬੜੀ ਬਿਹਤਰ ਲੱਗੀ ਕਿ ਅਸੀਂ ਅਕਸਰ ਸੋਚਦੇ ਹਾਂ ਕਿ ਸਪੋਰਟਸ ਹੈ ਜਿਹੜੀ ਨਹੀਂ ਕਰਨੀ ਚਾਹੀਦੀ, ਨਾਲ ਔਖਾ ਕਰਦੀ ਹੈ ਇਹ, ਓਨਾ ਸਾਥ ਨਹੀਂ ਦਿੰਦੀ, ਸਪੋਰਟਸ ਵਾਲੇ ਪੜ੍ਹਨ ਚ ਅੱਗੇ ਨਹੀਂ ਹੁੰਦੇ। ਇਹਨਾਂ ਨੇ ਉਹ ਵੀ ਧਾਰਨਾ ਤੋੜੀ ਹੈ ਕਿ ਤੋੜਨਾ ਚਾਹੋ ਤਾਂ ਕੁਝ ਵੀ ਤੋੜਿਆ ਜਾ ਸਕਦਾ ਹੈ। ਜੇ ਤੁਸੀਂ ਪਰ ਇਕੱਠੇ ਕਰਕੇ ਬੈਠਣਾ ਤਾਂ ਕਿਤੇ ਵੀ ਬੈਠ ਜਾਓ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਦੇ ਰਵਾਂਗੇ, ਦਿਓ ਇਜਾਜ਼ਤ, ਫਿਰ ਮਿਲਾਂਗੇ, ਸਤਿ ਸ਼੍ਰੀ ਅਕਾਲ।